ਆਓ ਸਾਧ ਸੰਗਤ ਜੀ, ਆਪ ਜੀ ਬਹੁਤ ਵੱਡਿਆਂ ਕਰਮਾਂ ਵਾਲੇ ਹੋ। ਤੋ ਸਾਧ ਸੰਗਤ ਜੀ, ਜਿਤਨਾ ਵੀ ਗੁਰੂ ਸਾਹਿਬ ਜੀ ਆਪਾਂ ਨੂੰ ਸਮਾਂ ਬਖਸ਼ਦੇ ਨੇ, ਸਾਧ ਸੰਗਤ ਜੀ ਆਪਾਂ ਓਨਾ ਹੀ ਸਮਾਂ ਸਾਧ ਸੰਗਤ ਜੀ ਆਪਾਂ ਹੋਰ ਲਾਈਏ ਗੁਰੂ ਦੇ ਪਿਆਰਿਓ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਦੇ ਉੱਪਰ ਕਿਰਪਾ ਕਰਨ ਔਰ ਸਾਧ ਸੰਗਤ ਜੀ ਖੰਡੇ ਵਾਲੀ ਸੱਚੀ ਸਰਕਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਇਸ ਤਰ੍ਹਾਂ ਹੀ ਸਾਨੂੰ ਸਾਧ ਸੰਗਤ ਜੀ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਆਪਾਂ ਹਮੇਸ਼ਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਕੇ ਰੱਖੀਏ। ਕਿਉਂ? ਸਾਧ ਸੰਗਤ ਜੀ, ਸਾਨੂੰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਸੱਚੇ ਪਾਤਸ਼ਾਹ ਜੀ ਤੱਕ ਦਸ ਜਾਮਿਆਂ ਵਿੱਚ ਸਾਧ ਸੰਗਤ ਜੀ ਸਾਨੂੰ ਉਹਨਾਂ ਨੇ ਸ਼ਬਦ ਦੇ ਨਾਲ ਜੋੜਿਆ ਕਿ ਭਾਈ ਤੁਸੀਂ ਸ਼ਬਦ ਦੀ ਕਮਾਈ ਕਰੋ। ਸੰਗਤ ਜੀ, ਜਦੋਂ ਅਸੀਂ ਆਪ ਬਾਣੀ ਪੜ੍ਹਦੇ ਹਾਂ, ਤੁਸੀਂ ਜ਼ਿਆਦਾ ਤਾਂ ਨਹੀਂ ਸਾਧ ਸੰਗਤ ਜੀ ਧੰਨ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਦੇ ਹੋ ਤੇ ਸਾਧ ਸੰਗਤ ਜੀ ਕਿਤੇ ਅਰਥਾਂ ਸਮੇਤ ਸੁਖਮਨੀ ਸਾਹਿਬ ਦੇ ਜਾਪ ਕਰੋ, ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ, ਨੇਤਰ ਖੁੱਲ੍ਹ ਜਾਣਗੇ। ਗੁਰੂ ਦੇ ਪਿਆਰਿਓ, ਆਪਾਂ ਹੈ ਸਾਰੇ ਸੰਤ, ਆਪਾਂ ਸੰਤਾਂ ਤੋਂ ਘੱਟ ਨਹੀਂ ਸਾਧ ਸੰਗਤ ਜੀ। ਪਰ ਸਾਧ ਸੰਗਤ ਜੀ, ਜਿਹੜਾ ਆਪਣੇ ਦਿਲ ਦੇ ਵਿੱਚ ਖੋਜ ਕਰ ਲੈਂਦਾ ਹੈ ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਬਾਣੀ ਦਾ ਸਤਿਕਾਰ ਕਰਦੇ ਹੋਏ ਸਾਧ ਸੰਗਤ ਜੀ ਸ਼ਬਦ ਦੀ ਵਿਚਾਰ ਕਰ ਲੈਂਦਾ ਹੈ ਸਾਧ ਸੰਗਤ ਜੀ, ਉਹ ਸੰਤ ਹੈ। ਜਿਹੜਾ ਸਾਧ ਸੰਗਤ ਜੀ ਇਹ ਕਹਿੰਦਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਮੰਨਦਾ ਹਾਂ ਤੇ ਸਾਧ ਸੰਗਤ ਜੀ ਨਾਲੇ ਤਾਗੇ ਵੀ ਬੰਨੀ ਜਾਣੇ ਡੌਲਿਆਂ ਦੇ ਨਾਲ, ਕਾਲਾ ਧਾਗਾ ਬੰਨ੍ਹ ਲਿਆ, ਲਾਲ ਧਾਗਾ ਬੰਨ੍ਹ ਲਿਆ, ਖੰਮਣੀ ਬੰਨ੍ਹ ਲਈ ਸਾਧ ਸੰਗਤ ਜੀ ਚੁਰਸਤਿਆਂ ਦੇ ਵਿੱਚ ਸਾਧ ਸੰਗਤ ਜੀ ਕਿਤੇ ਦੀਵਾ ਜਗਾਦਾ, ਕਿਤੇ ਸਾਧ ਸੰਗਤ ਜੀ ਲਾਲ ਕੱਪੜਾ ਕਿਸੇ ਦਰਖਤ ਦੇ ਨਾਲ ਲਪੇਟਤਾ। ਸਾਧ ਸੰਗਤ ਜੀ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਆਪਾਂ ਨਿਕਲੀਏ ਗੁਰੂ ਦੇ ਪਿਆਰਿਓ।
ਅਸਲ ਵਿੱਚ ਤਾਂ ਸਾਧ ਸੰਗਤ ਜੀ ਸਾਨੂੰ ਗੁਰਬਾਣੀ ਰੋਜ਼ ਹੀ ਸਮਝਾਉਂਦੀ ਹੈ, ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਜਿਹੜਾ ਸਾਧ ਸੰਗਤ ਜੀ ਬੰਦੇ ਦਾ, ਇਨਸਾਨ ਦਾ ਮਨ ਆ ਨਾ ਮਨ, ਇਹ ਸਾਧ ਸੰਗਤ ਜੀ ਮਨ ਨੂੰ ਮੰਦਰ ਵੀ ਕਿਹਾ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ। ਸਾਧ ਸੰਗਤ ਜੀ ਕਿਤੇ ਇਹਨੂੰ ਗੁਫਾ ਵੀ ਕਿਹਾ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਕਿਤੇ ਇਹਨੂੰ ਸਾਧ ਸੰਗਤ ਜੀ ਗੁਰਦੁਆਰਾ ਵੀ ਕਿਹਾ, ਸਾਧ ਸੰਗਤ ਜੀ ਗੁਰਦੁਆਰੇ ਲਾਏ ਭਾਵਨੀ ਇੱਕ ਨਾ ਦਸਵਾਂ ਦਵਾਰ ਦਿਖਾਇਆ। ਕਿਤੇ ਇਹਨੂੰ ਸਾਧ ਸੰਗਤ ਜੀ ਗੁਰਦੁਆਰਾ ਵੀ ਕਿਹਾ। ਪਰ ਗੁਰੂ ਦੇ ਪਿਆਰਿਓ, ਭਗਤ ਕਬੀਰ ਸਾਹਿਬ ਜੀ ਵੀ ਦੱਸਦੇ ਆਪਣੀ ਬਾਣੀ ਦੇ ਵਿੱਚ, ਔਰ ਸਤਿਕਾਰਯੋਗ ਭਗਤ ਰਾਮਾਨੰਦ ਜੀ ਵੀ ਸਾਧ ਸੰਗਤ ਜੀ ਆਪਣੀ ਗੁਰਬਾਣੀ ਦੇ ਵਿੱਚ ਦੱਸਦੇ ਆ ਕਿ ਅਸੀਂ ਵੀ ਬਹੁਤ ਇੱਧਰਲੇ ਪਾਸੇ ਦੇਖਿਆ ਕਿ ਬਾਹਰ ਜੰਗਲਾਂ ਦੇ ਵਿੱਚ ਕਿਤੇ ਤੀਰਥਾਂ ਦੇ ਉੱਤੇ ਜਾ ਜਾ ਕੇ ਦੇਖਿਆ, ਜੰਗਲਾਂ ਦੇ ਵਿੱਚ ਜਾ ਜਾ ਕੇ ਵੇਖਿਆ, ਪਰ ਕੁਛ ਨਹੀਂ ਮਿਲਿਆ। ਜਦੋਂ ਸਾਨੂੰ ਭਗਵਾਨ ਮਿਲਿਆ, ਜਦੋਂ ਸਾਨੂੰ ਰੱਬ ਮਿਲਿਆ, ਉਹ ਅਕਾਲ ਪੁਰਖ ਮਿਲਿਆ, ਅਤੇ ਉਹ ਸਾਡੇ ਅੰਦਰੋਂ ਹੀ ਲੱਭ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਸਾਧ ਸੰਗਤ ਜੀ, ਖੰਡੇ ਵਾਲੇ ਬਾਪੂ ਦੇ ਉਹਨਾਂ ਦੀ ਯਾਦ ਮਨਾਉਂਦੇ ਹੋਏ ਸਾਧ ਸੰਗਤ ਜੀ ਆਪਾਂ ਥੋੜ੍ਹੀ ਜਿਹੀ ਵਿਚਾਰ ਕਰ ਲਈਏ। ਜੋ ਅੱਜ ਦਾ ਹੁਕਮਨਾਮਾ ਸਾਧ ਸੰਗਤ ਜੀ ਆਇਆ ਹੈ, ਉਹ ਸਾਧ ਸੰਗਤ ਜੀ ਸਾਨੂੰ ਬਹੁਤ ਪਿਆਰ ਸਤਿਕਾਰ ਦੇ ਨਾਲ ਸਾਧ ਸੰਗਤ ਜੀ ਭਗਤ ਰਾਮਾਨੰਦ ਜੀ ਸਾਧ ਸੰਗਤ ਜੀ ਘਰ ਪਹਿਲੇ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਸਮਝਾਉਂਦੇ ਨੇ। ਗੁਰੂ ਦੇ ਪਿਆਰਿਓ, ਸਾਡੀ ਝੋਲੀ ਦੇ ਵਿੱਚ ਹੁਕਮ ਪਾਉਂਦੇ ਨੇ, ਸਾਨੂੰ ਸਮਝਾਉਂਦੇ ਨੇ, ਕਿਉਂਕਿ ਸਾਧ ਸੰਗਤ ਜੀ ਜਿਹੜਾ ਆਪ ਜਾ ਜਿਉਂਦਾ ਜਾਗਦਾ, ਜਿਹੜਾ ਆਪ ਅੱਖਾਂ ਤੋਂ ਸਾਧ ਸੰਗਤ ਜੀ ਜਿਹਨੂੰ ਦੀਂਹਦਾ ਗੁਰੂ ਦੇ ਪਿਆਰਿਓ, ਉਹੀ ਰਾਹ ਦੱਸ ਸਕਦਾ। ਇਹਨਾਂ ਸੰਤਾਂ ਮਹਾਂਪੁਰਖਾਂ ਨੇ ਸਾਧ ਸੰਗਤ ਜੀ ਬਚਨ ਕਮਾਏ ਹੁੰਦੇ ਆ ਆਪ, ਜਿਹੜੇ ਆਪ ਕਮਾਏ ਹੁੰਦੇ ਆ, ਅਜਮਾਏ ਹੁੰਦੇ ਆ ਸਾਧ ਸੰਗਤ ਜੀ, ਉਹੀ ਫਿਰ ਸਾਨੂੰ ਦੱਸਦੇ ਆ ਕਿ ਭਾਈ ਅਸੀਂ ਆਹ ਬਚਨ ਕਮਾਏ ਆ, ਤੁਸੀਂ ਸਾਡੇ ਇਹਨਾਂ ਬਚਨਾਂ ਨੂੰ ਪੱਲੇ ਬੰਨੋ ਅਤੇ ਸਿੱਧੇ ਤੁਸੀਂ ਸੱਚਖੰਡ ਦੀ ਪਦਵੀ ਪਾਓਗੇ। ਤੂੰ ਆਪਣਾ ਘਰ ਛੱਡ ਕੇ ਬਾਹਰ ਨਾ ਜਾ, ਜੰਗਲਾਂ ਵਿੱਚ ਨਾ ਜਾ, ਤੂੰ ਆਪਣੇ ਹਿਰਦੇ ਦੇ ਵਿੱਚ ਜਾ ਕੇ ਨਿਗਾਹ ਮਾਰ। ਜਿਵੇਂ ਪਾਤਸ਼ਾਹ ਕਹਿੰਦੇ ਨੇ, ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ, ਗੁਰ ਪੂਰੇ ਸੱਚ ਕਿਹਾ ਸੋ ਸੁਖ ਸਾਚਾ ਲੇਹਾ। ਪਾਤਸ਼ਾਹ ਕਹਿੰਦੇ ਨੇ ਭਾਈ ਅਸੀਂ ਸੱਚ ਕਹਿੰਦੇ ਹਾਂ, ਤੂੰ ਆਪਣੇ ਹਿਰਦੇ ਦੇ ਅੰਦਰ ਝਾਤ ਮਾਰ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹਰ ਜੀਉ ਤੇਰੇ ਨਾਲ ਹੈ, ਰੰਗ ਮਤੀ ਰੰਗ ਮਾਣ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਆਓ ਸਭ ਤੋਂ ਪਹਿਲਾਂ ਆਖੋ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਸਾਧ ਸੰਗਤ ਜੀ, ਇੱਕ ਵਾਰੀ ਫਿਰ ਆਖੋ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੇਰਾ ਸਭ ਸਦਕਾ। ਆਓ ਖੰਡੇ ਵਾਲੇ ਬਾਪੂ ਦੇ ਪਿਆਰ ਦੇ ਵਿੱਚ ਸਾਧ ਸੰਗਤ ਜੀ ਆਪਾਂ ਬੈਠੇ ਹਾਂ ਅਤੇ ਜਿਹੜੇ ਸਾਨੂੰ ਸਾਧ ਸੰਗਤ ਜੀ ਵਿਧੀ ਸਮਝਾਉਣ ਲੱਗੇ ਆ, ਜਿਨ੍ਹਾਂ ਨੇ ਬਚਨ ਕਮਾਏ ਆ, ਅਜਮਾਏ ਆ, ਉਹਨਾਂ ਦੀ ਸਾਧ ਸੰਗਤ ਜੀ ਆਪਾਂ ਇਹ ਵਿਚਾਰ ਸਰਵਣ ਕਰੀਏ। ਉਹ ਸਾਨੂੰ ਸਮਝਾਉਂਦੇ ਆ ਸਾਧ ਸੰਗਤ ਜੀ, ਆਪਾਂ ਝੋਲੀ ਅੱਡ ਕੇ ਅਤੇ ਸਾਧ ਸੰਗਤ ਜੀ ਉਹਨਾਂ ਦਾ ਇੱਕ ਇੱਕ ਬਚਨ ਸਾਧ ਸੰਗਤ ਜੀ ਪੱਲੇ ਬੰਨ੍ਹੀਏ ਕਿ ਸਾਨੂੰ ਸਤਿਕਾਰਯੋਗ ਭਗਤ ਰਾਮਾਨੰਦ ਜੀ ਸਾਧ ਸੰਗਤ ਜੀ ਘਰ ਪਹਿਲੇ ਦੇ ਵਿੱਚ ਸਮਝਾਉਂਦੇ ਨੇ। ਸਾਧ ਸੰਗਤ ਜੀ ਕੀ ਕਹਿੰਦੇ ਨੇ? ਸਤਿਨਾਮ ਸ੍ਰੀ ਵਾਹਿਗੁਰੂ ਜੀ ਸਾਹਿਬ ਜੀਓ। ਰਾਮਾਨੰਦ ਜੀ ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਤ ਜਾਈਆ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ। ਰਹਾਉ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ ਭਗਤ ਰਾਮਾਨੰਦ ਜੀ। ਕਤ ਜਾਈਆ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ। ਅੱਗੇ ਰਹਾਉ ਵਿਸ਼ਰਾਮ ਕਹਿੰਦੇ, ਵਿਸ਼ਰਾਮ ਦਿੰਦੇ ਨੇ। ਵਿਸ਼ਰਾਮ ਇੱਥੇ ਇਸ ਕਰਕੇ ਦਿੰਦੇ ਨੇ, ਕਹਿੰਦੇ ਤੂੰ ਟਿਕਾ ਕੇ ਸਾਡੀ ਗੱਲ ਸੁਣ ਲਾ, ਸ਼ਾਂਤ ਹੋ ਕੇ ਸਾਡੀ ਗੱਲ ਨੂੰ ਸੁਣ ਲਾ। ਲੋਕੀ ਕਹਿੰਦੇ ਆ ਕਿ ਭਾਈ ਰਾਮਾਨੰਦ ਜੀ, ਅੱਗੇ ਤੁਸੀਂ ਬੜਾ ਬਾਹਰ ਨਿਕਲਦੇ ਹੁੰਦੇ ਹੁੰਦੇ ਸੀਗੇ, ਜਾਂਦੇ ਹੁੰਦੇ ਸੀ, ਕਦੇ ਭਗਤੀ ਕਰਨੀ, ਕਦੇ ਜੰਗਲਾਂ ਨੂੰ ਜਾਣਾ, ਕਦੇ ਉੱਧਰ ਜਾਣਾ। ਲੋਕੀ ਸਾਧ ਸੰਗਤ ਜੀ ਰਾਮਾਨੰਦ ਜੀ ਨੂੰ ਸਾਧ ਸੰਗਤ ਜੀ ਪੁੱਛਦੇ ਨੇ ਅਤੇ ਭਗਤ ਰਾਮਾਨੰਦ ਜੀ ਕਹਿੰਦੇ ਨੇ, ਭਾਈ ਹੁਣ ਅਸੀਂ ਕਿੱਥੇ ਜਾਈਏ, ਹੁਣ ਅਸੀਂ ਕਿੱਥੇ ਜਾਈਏ? ਹੁਣ ਹਿਰਦੇ ਦੇ ਹਿਰਦੇ ਰੂਪੀ ਘਰ ਦੇ ਵਿੱਚ ਮੌਜ ਬਣ ਗਈ ਹੈ, ਸਾਡੇ ਹਿਰਦੇ ਰੂਪੀ ਘਰ ਦੇ ਵਿੱਚ ਮੌਜ ਬਣ ਗਈ ਹੈ। ਮੇਰਾ ਮਨ ਡੋਲਦਾ ਨਹੀਂ, ਥਿਰ ਹੋ ਗਿਆ ਹੈ, ਇੱਕ ਟਿਕਾ ਦੇ ਵਿੱਚ ਬਹਿ ਗਿਆ ਹੈ। ਅੱਗੇ ਵਿਸ਼ਰਾਮ ਫਿਰ ਕਰਦੇ ਨੇ ਰਹਾਉ। ਸਾਧ ਸੰਗਤ ਜੀ ਫਿਰ ਵਿਸ਼ਰਾਮ ਕਿਉਂ ਕਰਦੇ ਨੇ ਰਹਾਉ? ਕਹਿੰਦੇ ਤੁਸੀਂ ਇਹ ਸੋਚੋ ਕਿ ਮੇਰਾ ਮਨ ਹੁਣ ਕਿਉਂ ਨਹੀਂ ਡੋਲਦਾ ਗਾ।
ਫਿਰ ਸਾਧ ਸੰਗਤ ਜੀ, ਪੁੱਛਣ ਵਾਲਿਆਂ ਨੇ ਪੁੱਛਿਆ ਜੀ ਕਿਉਂ ਨਹੀਂ ਡੋਲਦਾ ਗਾ? ਤੇ ਗੁਰੂ ਪਾਤਸ਼ਾਹ ਜੀ ਅੱਗੇ ਮੋਹਰਾਂ ਲਾਉਂਦੇ ਨੇ ਭਗਤ ਰਾਮਾਨੰਦ ਜੀ, ਏਕ ਦਿਵਸ ਮਨ ਭਈ ਮੰਗ, ਘਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਏ, ਸੋ ਬ੍ਰਹਮ ਬਤਾਇਓ ਗੁਰੂ ਮਨ ਹੀ ਮਾਹੇ। ਭਗਤ ਰਾਮਾਨੰਦ ਜੀ ਕਹਿੰਦੇ ਨੇ, ਇੱਕ ਦਿਨ ਮੇਰੇ ਮਨ ਵਿੱਚ ਵੀ ਤਾਂਘ ਪੈਦਾ ਹੋਈ ਸੀ, ਇੰਨੀ ਤਾਂਘ ਪੈਦਾ ਹੋਈ ਸੀ, ਮੈਂ ਚੰਦਨ ਘਸਾ ਕੇ, ਚੰਦਨ ਘਸਾਈ ਜਾਂਦਾ ਸੀਗਾ, ਕਿਸੇ ਚੱਪਣ ਦੇ ਵਿੱਚ ਘਸਾਈ ਜਾਂਦਾ ਸੀਗਾ, ਕਿਧਰੇ ਮੈਂ ਅਤਰ ਪਲੇਰ ਲੈ ਲਿਆ, ਕਿਧਰੇ ਹੋਰ ਸੁਗੰਧੀਆਂ, ਕਿਧਰੇ ਸੈਂਟ ਲੈ ਲਿਆ, ਅਤੇ ਮੈਂ ਮੰਦਰ ਵਿੱਚ ਪੂਜਾ ਕਰਨ ਲਈ ਤੁਰ ਪਈ। ਹੁਣ ਸਾਧ ਸੰਗਤ ਜੀ, ਇੱਥੇ ਤੁਰ ਪਈ ਕਿਉਂ ਲਿਖਿਆ? ਭਗਤ ਰਾਮਾਨੰਦ ਜੀ ਨੇ ਤੁਰ ਪਈ ਕਿਉਂ ਲਿਖਿਆ? ਉੱਥੇ ਸਾਧ ਸੰਗਤ ਜੀ ਉਹਨਾਂ ਨੇ ਆਪਣੀ ਆਤਮਾ ਰੂਪੀ ਸਾਧ ਸੰਗਤ ਜੀ ਉੱਥੇ ਗਿਆਨ ਦੀ ਗੱਲ ਕੀਤੀ, ਆਤਮਾ ਰੂਪੀ ਮੇਰੀ ਆਤਮਾ ਉਧਰ ਨੂੰ ਤੁਰ ਪਈ, ਆਤਮਾ ਰੂਪੀ ਮੇਰੀ ਉਧਰ ਨੂੰ ਤੁਰ ਪਈ, ਸੈਂਟ ਸੁਗੰਧੀਆਂ ਲੈ ਪਈਆਂ, ਕਿਧਰੇ ਹੋਰ ਚੰਦਨ ਵਰਗੀਆਂ ਅਤਰ ਪ੍ਰੇਲ ਇਹ ਸੁਗੰਧੀਆਂ ਲੈ ਕੇ ਅਤੇ ਮੈਂ ਮੰਦਰ ਵਿੱਚ ਪੂਜਾ ਕਰਨ ਲਈ ਤੁਰ ਪਈ। ਪਰ ਹੁਣ ਤਾਂ ਮੈਨੂੰ ਉਹ ਪਰਮਾਤਮਾ ਜਿਸ ਨੂੰ ਮੈਂ ਮੰਦਰ ਵਿੱਚ ਰਹਿੰਦਾ ਸਮਝਦੀ ਸਾਂ ਵੀ ਮੇਰਾ ਭਗਵਾਨ ਮੰਦਰ ਵਿੱਚ ਰਹਿੰਦਾ ਹੈ, ਮੇਰੇ ਗੁਰੂ ਨੇ ਮੇਰੇ ਮਨ ਵਿੱਚ ਵਸਦਾ ਹੀ ਵਿਖਾ ਦਿੱਤਾ ਕਿ ਵੇਖ ਤੂੰ ਮੰਦਰ ਦੇ ਵਿੱਚ ਨਾ ਜਾਇਆ ਕਰ, ਜਿਹੜੇ ਮੰਦਰ ਦੇ ਵਿੱਚ ਤੂੰ ਵੇਖਦਾ ਆਹ ਭਗਵਾਨ ਤਾਂ ਤੇਰੇ ਹਿਰਦੇ ਦੇ ਤੇਰੇ ਹਿਰਦੇ ਰੂਪੀ ਮੰਦਰ ਦੇ ਵਿੱਚ ਬੈਠੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇਰੇ ਹਿਰਦੇ ਵਿੱਚ ਬੈਠੇ ਨੇ। ਅੱਗੇ ਬਖਸ਼ਾਂ ਕਰਦੇ ਨੇ ਭਗਤ ਰਾਮਾਨੰਦ ਜੀ। ਜਹਾਂ ਜਾਈਐ ਤਹਾਂ ਜਲ ਭੁਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਣ ਸਭ ਦੇਖੇ ਜੋਏ, ਊਹਾਂ ਤਾਉ ਜਾਈਐ ਜਿਉ ਇਹਾਂ ਨਾ ਹੋਏ।
ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ, ਤੀਰਥਾਂ ਉੱਤੇ ਜਾਈਏ, ਚਾਹੇ ਮੰਦਰਾਂ ਵਿੱਚ ਜਾਈਏ, ਜਿੱਥੇ ਵੀ ਜਾਈਏ, ਉੱਥੇ ਪਾਣੀ ਹੈ ਤੇ ਜਾਂ ਪੱਥਰ ਹਨ, ਜਾਂ ਪਾਣੀ ਹੈ ਜਾਂ ਪੱਥਰ ਹਨ। ਪਰ ਹੇ ਪ੍ਰਭੂ, ਤੂੰ ਹਰ ਥਾਂ 'ਤੇ ਇੱਕੋ ਜਿਹਾ ਭਰਪੂਰ ਹੈ। ਵੇਦ ਪੁਰਾਣ ਆਦਿਕ ਧਰਮ ਪੁਸਤਕਾਂ ਵੀ ਖੋਜ ਕੇ ਵੇਖ ਲਈਆਂ ਹਨ। ਸੋ ਸਾਧ ਸੰਗਤ ਜੀ, ਤੀਰਥਾਂ ਤੇ ਮੰਦਰਾਂ ਵਿੱਚ ਤਦੋਂ ਹੀ ਜਾਣ ਦੀ ਲੋੜ ਪਏ, ਤਦੋਂ ਹੀ ਲੋੜ ਪੈਂਦੀ ਹੈ ਜੇ ਪਰਮਾਤਮਾ ਇੱਥੇ ਮੇਰੇ ਮਨ ਵਿੱਚ ਨਾ ਵਸਦਾ ਹੋਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ, ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਵਿਕਲ ਭਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਵੇਖੋ ਸਾਧ ਸੰਗਤ ਜੀ, ਅੱਗੇ ਭਗਤ ਜੀ ਸਾਧ ਸੰਗਤ ਜੀ ਕੀ ਬਖਸ਼ਾਂ ਕਰਦੇ ਨੇ। ਹੇ ਸਤਿਗੁਰੂ, ਮੈਂ ਤੈਥੋਂ ਸਦਕੇ ਜਾਂਦਾ ਹਾਂ, ਜਿਸ ਨੇ ਮੇਰੇ ਸਾਰੇ ਔਖੇ ਭੁਲੇਖੇ ਦੂਰ ਕਰ ਦਿੱਤੇ ਹਨ। ਮੈਨੂੰ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਉਧਰਲੇ ਪਾਸਿਓਂ ਮੋੜ ਲਿਆ ਹੈ ਕਿ ਰੱਬ ਕਿੱਥੇ ਜੰਗਲਾਂ ਵਿੱਚ ਰਹਿੰਦਾ ਹੈ, ਨਹਾਤਿਆਂ ਮਿਲਦਾ ਹੈ, ਜਾਂ ਦਰਖਤਾਂ ਦੇ ਨਾਲ ਪੁੱਠਿਆਂ ਲਮਕ ਕੇ ਮਿਲਦਾ ਹੈ, ਜਾਂ ਨਗਨ ਲੈ ਕੇ ਮਿਲਦਾ ਹੈ। ਰਾਮਾਨੰਦ ਦਾ ਮਾਲਕ ਪ੍ਰਭੂ ਹਰ ਥਾਂ ਮੌਜੂਦ ਹੈ ਤੇ ਗੁਰੂ ਦੀ ਰਾਹੀਂ ਮਿਲਦਾ ਹੈ। ਇਹ ਗੁਰੂ ਦੇ ਰਾਹੀਂ ਮਿਲਦਾ ਹੈ। ਉਹ ਗੁਰੂ ਕਿਹੜਾ ਸਾਧ ਸੰਗਤ ਜੀ? ਜਿਨ੍ਹਾਂ ਦੀ ਅਸੀਂ ਸਾਧ ਸੰਗਤ ਜੀ ਤਾਬਿਆਂ ਦੇ ਵਿੱਚ ਬੈਠੇ ਹਾਂ, ਜਿਨ੍ਹਾਂ ਦੀ ਅਸੀਂ ਗੋਦ ਵਿੱਚ ਬੈਠੇ ਹਾਂ। ਸਾਧ ਸੰਗਤ ਜੀ ਇੱਥੇ ਫੇਰ ਬਖਸ਼ਿਸ਼ ਕਰਦੇ ਨੇ ਸਾਧ ਸੰਗਤ ਜੀ, ਉਹ ਪਰਮਾਤਮਾ ਗੁਰੂ ਦੇ ਰਾਹੀਂ ਮਿਲਦਾ ਹੈ, ਕਿਉਂਕਿ ਗੁਰੂ ਦਾ ਸ਼ਬਦ ਕਰੋੜਾਂ ਕੀਤੇ ਸਾਧ ਸੰਗਤ ਜੀ, ਸਾਧ ਸੰਗਤ ਜੀ ਗੁਰੂ ਦਾ ਜਿਹੜਾ ਸ਼ਬਦ ਆ ਕਰੋੜਾਂ ਕੀਤੇ ਮੰਦੇ ਕਰਮਾਂ ਦਾ ਸਾਧ ਸੰਗਤ ਜੀ ਨਾਸ਼ ਕਰ ਦਿੰਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਦੇਖੋ ਸਾਧ ਸੰਗਤ ਜੀ, ਇੱਥੇ ਵੀ ਗੁਰੂ ਪਾਤਸ਼ਾਹ ਜੀ ਨੇ ਸ਼ਬਦ ਦੀ ਮੋਹਰ ਲਾਈ ਹੈ ਕਿ ਗੁਰੂ ਪਾਤਸ਼ਾਹ ਜੀ ਜਿਹੜਾ ਸ਼ਬਦ ਆ ਗੁਰੂ ਸਾਹਿਬ ਜੀ ਦਾ, ਉਹ ਕਰੋੜਾਂ ਹੀ ਸਾਧ ਸੰਗਤ ਜੀ ਪਾਪਾਂ ਦਾ ਨਾਸ਼ ਕਰ ਦਿੰਦਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ, ਭਾਈ ਤੂੰ ਸ਼ਬਦ ਦੀ ਵਿਚਾਰ ਕਰਿਆ ਕਰ, ਤੂੰ ਹੋਰ ਪਾਸੇ ਨਾ ਭਟਕ, ਹੋਰ ਪਾਸੇ ਸਾਰੇ ਰਸਤੇ ਛੱਡ ਦੇ, ਤੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਰਸਤਾ ਫੜ ਲਾ, ਗੁਰੂ ਪਾਤਸ਼ਾਹ ਜੀ ਤੇਰੇ 'ਤੇ ਕਿਰਪਾ ਕਰ ਦੇਣਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ।
ਫੇਰ ਆਖੋ ਸਾਧ ਸੰਗਤ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਇਹੋ ਜਿਹਾ ਪਿਆਰ ਸਾਧ ਸੰਗਤ ਜੀ ਭਗਤ ਰਾਮਾਨੰਦ ਜੀ ਸਾਧ ਸੰਗਤ ਜੀ ਸਾਨੂੰ ਦੱਸਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਧ ਸੰਗਤ ਜੀ ਮਿੱਠੀ ਵੀ ਉਹਨਾਂ ਨੂੰ ਲੱਗਦੀ ਹੈ ਜਿਨ੍ਹਾਂ ਦੇ ਭਾਗ ਚੰਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਖੰਡੇ ਵਾਲੇ ਦੇ ਪਿਆਰ ਦੇ ਵਿੱਚ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਦੇ ਵਿੱਚ ਬੈਠੋ ਤੇ ਸਾਧ ਸੰਗਤ ਜੀ ਭਾਗ ਕਿਹਨਾਂ ਨੂੰ, ਸਾਧ ਸੰਗਤ ਜੀ ਬਾਣੀ ਕਿਹਨਾਂ ਨੂੰ ਮਿੱਠੀ ਲੱਗਦੀ ਹੈ? ਆਪ ਜੀ ਸਰਵਣ ਕਰੋ ਸਾਧ ਸੰਗਤ ਜੀ, ਮਿੱਠੀ ਲੱਗਦੀ ਗੁਰਾਂ ਦੀ ਬਾਣੀ ਭਾਗਾਂ ਵਾਲੇ ਬੰਦਿਆਂ ਨੂੰ, ਮਿੱਠੀ ਲੱਗਦੀ ਗੁਰਾਂ ਦੀ ਬਾਣੀ ਭਾਗਾਂ ਵਾਲੇ ਬੰਦਿਆਂ ਨੂੰ, ਮਿੱਠੀ ਲੱਗਦੀ ਗੁਰਾਂ ਦੀ ਬਾਣੀ ਚੰਗੇ ਕਰਮਾਂ ਵਾਲਿਆਂ ਨੂੰ, ਮਿੱਠੀ ਲੱਗਦੀ ਗੁਰਾਂ ਦੀ ਬਾਣੀ ਉਹ ਚੰਗੇ ਕਰਮਾਂ ਵਾਲਿਆਂ ਨੂੰ। ਇਸ ਕਰਕੇ ਗੁਰੂ ਦੇ ਪਿਆਰਿਓ, ਜਿਹੜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ ਉਹਨਾਂ ਨੂੰ ਮਿੱਠੀ ਲੱਗਦੀ ਹੈ ਸਾਧ ਸੰਗਤ ਜੀ। ਜਿਹੜੇ ਸਾਧ ਸੰਗਤ ਜੀ ਜਿਨ੍ਹਾਂ ਦੇ ਕਰਮ ਚੰਗੇ ਆ, ਜਿਨ੍ਹਾਂ ਦੇ ਭਾਗ ਚੰਗੇ ਆ ਸਾਧ ਸੰਗਤ ਜੀ, ਜਿਨ੍ਹਾਂ ਦੇ ਭਾਗ ਮੰਦੇ ਆ ਸਾਧ ਸੰਗਤ ਜੀ, ਉਹ ਨਹੀਂ ਬਾਣੀ ਦੇ ਲਾਗੇ ਖੜ੍ਹਦੇ ਗੁਰੂ ਦੇ ਪਿਆਰਿਓ, ਉਹ ਨਹੀਂ ਬਾਣੀ ਦੇ ਲਾਗੇ ਜਾਂਦੇ ਸਾਧ ਸੰਗਤ ਜੀ। ਮੰਨਦੇ ਤਾਂ ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਆ ਸਾਧ ਸੰਗਤ ਜੀ। ਜਿਨ੍ਹਾਂ ਦੇ ਸਾਧ ਸੰਗਤ ਜੀ ਡੌਲਿਆਂ ਨੂੰ ਕਾਲੇ ਧਾਗੇ ਬੱਧੇ ਆ, ਗਿੱਟਿਆਂ ਨੂੰ ਕਾਲੇ ਧਾਗੇ ਬੱਧੇ ਆ, ਮੰਨਦੇ ਤਾਂ ਉਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਨੂੰ ਸਾਧ ਸੰਗਤ ਜੀ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਮੰਨਦੇ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੇ ਸਾਧ ਸੰਗਤ ਜੀ ਗੁਰਬਾਣੀ ਗੁਰਬਾਣੀ ਦਾ ਸਾਨੂੰ ਸਾਧ ਸੰਗਤ ਜੀ ਨਾਮ ਜਪਣ ਵਾਸਤੇ ਕਹਿੰਦੀ ਹੈ। ਵਾਰ-ਵਾਰ ਪਾਤਸ਼ਾਹ ਸਾਨੂੰ ਇਹੀ ਗੱਲ ਕਹਿੰਦੇ ਨੇ, ਬਾਣੀ ਨਾਮ ਜਪਣੇ ਨੂੰ ਕਹਿੰਦੀ, ਤੂੰ ਕਿਉਂ ਨਹੀਂ ਮਨਾ ਨਾਮ ਜਪਦਾ। ਬਾਣੀ ਨਾਮ ਜਪਣੇ ਨੂੰ ਕਹਿੰਦੀ ਐ, ਤੂੰ ਕਿਉਂ ਨਹੀਂ ਮਨਾ ਨਾਮ ਜਪਦਾ। ਬਾਣੀ ਨਾਮ ਜਪਣੇ ਨੂੰ ਕਹਿੰਦੀ ਐ, ਕਿਉਂ ਨਹੀਂ ਮਨਾ ਨਾਮ ਜਪਦਾ। ਬਾਣੀ ਨਾਮ ਜਪਣੇ ਨੂੰ ਕਹਿੰਦੀ ਐ, ਤੂੰ ਕਿਉਂ ਨਹੀਂ ਮਨਾ ਨਾਮ ਜਪਦਾ।
ਸਾਧ ਸੰਗਤ ਜੀ, ਬਾਣੀ ਸਾਨੂੰ ਨਾਮ ਜਪਣ ਵਾਸਤੇ ਕਹਿੰਦੀ ਹੈ। ਜੇ ਅੱਜ ਆਪਾਂ ਸਾਧ ਸੰਗਤ ਜੀ ਖੰਡੇ ਵਾਲੇ ਸੱਚੀ ਸਰਕਾਰ ਦੇ ਕੋਲੇ ਬੈਠੇ ਹਾਂ ਸਾਧ ਸੰਗਤ ਜੀ, ਉਹ ਵੀ ਸਾਨੂੰ ਸਾਧ ਸੰਗਤ ਜੀ ਨਾਮ ਜਪਣ ਵਾਸਤੇ ਕਹਿੰਦੇ ਆ। ਜਪਜੀ ਸਾਹਿਬ ਦੇ ਜਾਪ ਕਰ ਲਿਆ ਕਰੋ ਭਾਈ, ਸੁਖਮਨੀ ਸਾਹਿਬ ਦੇ ਜਾਪ ਕਰ ਲਿਆ ਕਰੋ, ਚੌਪਈ ਦੇ ਜਾਪ ਕਰ ਲਿਆ ਕਰੋ, ਸਾਧ ਸੰਗਤ ਜੀ ਆਨੰਦ ਸਾਹਿਬ ਜੀ ਦੇ ਜਾਪ ਕਰ ਲਿਆ ਕਰੋ ਗੁਰੂ ਪਿਆਰਿਓ। ਸਾਧ ਸੰਗਤ ਜੀ ਉਹ ਵੀ ਸਾਨੂੰ ਨਾਮ ਜਪਣ ਵਾਸਤੇ ਕਹਿੰਦੇ ਆ ਸਾਧ ਸੰਗਤ ਜੀ ਕਿ ਨਾਮ ਦੇ ਵਿੱਚ ਹੀ ਸਾਧ ਸੰਗਤ ਜੀ ਬਰਕਤਾਂ, ਨਾਮ ਦੇ ਵਿੱਚ ਹੀ ਬਰਕਤਾਂ ਗੁਰੂ ਦੇ ਪਿਆਰਿਓ। ਜਿੱਥੇ ਤੁਸੀਂ ਸਾਧ ਸੰਗਤ ਜੀ ਜਾ ਕੇ ਸਰੀਰਾਂ ਨੂੰ ਮੱਥੇ ਟੇਕਦੇ ਆ, ਅੰਗੀਠਿਆਂ ਨੂੰ ਮੱਥੇ ਟੇਕਦੇ ਆ, ਸਾਧ ਸੰਗਤ ਜੀ ਇਹਨਾਂ ਦੇ ਵਿੱਚ ਕੁਛ ਨਹੀਂ ਗੁਰੂ ਦੇ ਪਿਆਰਿਓ। ਇਹ ਸਰੀਰ ਸਾਧ ਸੰਗਤ ਜੀ ਜਿਹੜੇ ਆਏ ਆ ਨਾ ਸਰੀਰ, ਇਹ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਪੂਜਾ ਆਪਣੀ ਕਰਾਉਂਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹਨਾਂ ਦੇ ਸਾਧ ਸੰਗਤ ਜੀ ਡੇਰਿਆਂ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਇਸੇ ਕਰਕੇ ਰੱਖੇ ਵੇ ਆ, ਇਹ ਓਟ ਆਸਰਾ ਲੈਂਦੇ ਗੁਰੂ ਗ੍ਰੰਥ ਸਾਹਿਬ ਦਾ, ਪੂਜਾ ਕਰਾਉਂਦੇ ਆ ਆਪਣੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਧ ਸੰਗਤ ਜੀ ਸਾਡੇ ਪੰਦਰਾਂ ਸਾਧ ਸੰਗਤ ਜੀ ਜਿਹੜੇ ਭਗਤ ਆ, ਉਹੀ ਸੰਤ ਬ੍ਰਹਮ ਗਿਆਨੀ ਸਾਧ ਸੰਗਤ ਜੀ, ਉਹੀ ਬ੍ਰਹਮ ਗਿਆਨੀ ਆ, ਉਹੀ ਸੰਤ ਭਗਤ ਆ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਵੀ ਸਾਧ ਸੰਗਤ ਜੀ ਸੰਤ ਭਗਤ ਬ੍ਰਹਮ ਗਿਆਨੀ ਨਹੀਂ ਆ ਸਾਧ ਸੰਗਤ ਜੀ, ਜਿਹੜੇ ਬਾਣੀ ਦੇ ਨਾਲ ਜੋੜਦੇ ਆ। ਭਗਤ ਰਵਿਦਾਸ ਵਰਗੇ ਸਾਧ ਸੰਗਤ ਜੀ, ਭਗਤ ਧੰਨਾ ਜੀ, ਭਗਤ ਪੀਪਾ ਜੀ, ਭਗਤ ਸਧਨਾ ਜੀ, ਭਗਤ ਸੈਨ ਜੀ, ਸਾਧ ਸੰਗਤ ਜੀ ਤਕਰੀਬਨ ਤੋਂ ਤਕਰੀਬਨ ਪੰਦਰਾਂ ਭਗਤ ਸਾਧ ਸੰਗਤ ਜੀ ਸਾਡੇ ਸੰਤ ਮਹਾਂਪੁਰਖ ਇਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਧ ਸੰਗਤ ਜੀ ਸੁਸ਼ੋਭਿਤ ਹਨ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਕਈ ਵਾਰੀ ਆਪਾਂ ਹੁਕਮਨਾਮਾ ਲੈਂਦੇ ਹਾਂ ਜੀ, ਸਾਡੇ ਮੁੰਡੇ ਦਾ ਰਿਸ਼ਤਾ ਨਹੀਂ ਸਿਰੇ ਚੜ੍ਹਦਾ, ਸਾਡਾ ਮੁੰਡਾ ਬਾਹਰ ਨੂੰ ਜਾਣ 'ਤੇ ਦਿੱਕਤ ਪੈਂਦੀ ਹੈ, ਬਾਹਰ ਨੂੰ ਘੱਲਣਾ ਇਹਨੂੰ ਦਿੱਕਤ ਪੈਂਦੀ ਹੈ, ਕੋਈ ਹੁਕਮਨਾਮਾ ਹੀ ਲੈ ਦਿਓ। ਅਤੇ ਜਦੋਂ ਸਾਧ ਸੰਗਤ ਜੀ ਹੁਕਮਨਾਮਾ ਆਪਾਂ ਲੈਂਦੇ ਹਾਂ ਅਤੇ ਭਗਤ ਰਵਿਦਾਸ ਜੀ ਦਾ ਹੁਕਮਨਾਮਾ ਆ ਜਾਂਦਾ, ਜਾਂ ਭਗਤ ਕਬੀਰ ਸਾਹਿਬ ਜੀ ਦਾ ਹੁਕਮਨਾਮਾ ਆ ਜਾਂਦਾ, ਜਾਂ ਸਾਧ ਸੰਗਤ ਜੀ ਭਗਤ ਸਧਨਾ ਜੀ ਦਾ ਹੁਕਮਨਾਮਾ ਆ ਜਾਂਦਾ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜਦੋਂ ਹੁਕਮਨਾਮਾ ਆਇਆ ਅਤੇ ਸਾਧ ਸੰਗਤ ਜੀ ਭਗਤ ਰਵਿਦਾਸ ਜੀ ਦਾ ਹੁਕਮਨਾਮਾ ਆ ਗਿਆ। ਕੀ ਆ ਗਿਆ? ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਸਾਧ ਸੰਗਤ ਜੀ ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਗੁਰੂ ਪਾਤਸ਼ਾਹ ਹੀ ਬਖਸ਼ਾਂ ਕਰਦੇ ਨੇ ਕਿ ਤੂੰ ਬੇਨਤੀ ਕਰ ਸੱਚੇ ਪਾਤਸ਼ਾਹ ਜੀ, ਹਮ ਸਰ ਦੀਨ ਦਿਆਲ ਨਾ ਤੁਮ ਸਰ, ਸੱਚੇ ਪਾਤਸ਼ਾਹ ਜੀ ਤੁਹਾਡੀ ਸ਼ਰਨ ਵਿੱਚ ਆਏ ਹਾਂ, ਹੁਣ ਤੁਸੀਂ ਦਿਆਲਤਾ ਕਿਉਂ ਨਹੀਂ ਕਰਦੇਗੇ?
ਅਬ ਪਤਿਆਰ ਕਿਆ ਕੀਜੈ, ਕਿਸੇ ਦੀ ਉਡੀਕ ਕਰਦੇ ਹੋ? ਬਚਨ ਤੋਰੋ ਮੋਰ ਮਨ ਮਾਨਾ, ਜਨ ਕੋ ਪੂਰਨ ਦੀਜੈ। ਸਾਧ ਸੰਗਤ ਜੀ, ਤੁਹਾਡੇ ਬਚਨ ਤਾਂ ਸਾਰੀ ਸ੍ਰਿਸ਼ਟੀ ਮੰਨਦੀ ਹੈ, ਸਾਡਾ ਮਨ ਵੀ ਮੰਨ ਗਿਆ ਸੱਚੇ ਪਾਤਸ਼ਾਹ ਮਹਾਰਾਜ, ਹੁਣ ਕਿਸੇ ਦੀ ਉਡੀਕ ਕਰਦੇ ਆ? ਸਾਨੂੰ ਭਗਤ ਜੀ ਸਾਧ ਸੰਗਤ ਜੀ ਐਂ ਮੰਗਣਾ ਸਿਖਾਉਂਦੇ ਆ ਵੀ ਐਂ ਮੰਗ। ਇਸ ਕਰਕੇ ਸਾਧ ਸੰਗਤ ਜੀ ਪਾਤਸ਼ਾਹ ਕਿਰਪਾ ਕਰਨ। ਆਓ ਸਾਧ ਸੰਗਤ ਜੀ, ਆਪਾਂ ਖੰਡੇ ਵਾਲੇ ਦੀਆਂ ਪਹਿਲਾਂ ਵੀ ਸਾਧ ਸੰਗਤ ਜੀ ਵਿਚਾਰਾਂ ਕੀਤੀਆਂ ਗੁਰੂ ਦੇ ਪਿਆਰਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਸਾਧ ਸੰਗਤ ਜੀ ਜੋ ਵੀ ਸ਼ਰਧਾ ਦੇ ਨਾਲ ਗੁਰੂ ਦੇ ਪਿਆਰਿਓ ਜਾਂਦਾ ਸਾਧ ਸੰਗਤ ਜੀ, ਤਾਂ ਉਹ ਸਾਧ ਸੰਗਤ ਜੀ ਆਪਣੀ ਝੋਲੀ ਭਰਾ ਕੇ ਲੈ ਆਉਂਦਾ ਗੁਰੂ ਦੇ ਪਿਆਰਿਓ। ਉਹ ਝੋਲੀ ਫੁੱਲ ਕਰਵਾ ਕੇ ਲੈ ਆਉਂਦਾ ਸਾਧ ਸੰਗਤ ਜੀ। ਜਦੋਂ ਸਾਧ ਸੰਗਤ ਜੀ ਗੁਰਬਾਣੀ ਪੜ੍ਹਦੇ ਹਾਂ ਆਪਾਂ ਸਾਧ ਸੰਗਤ ਜੀ, ਜਿਵੇਂ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਹੁੰਦੇ ਸਨ, ਕਹਿੰਦੇ ਜਦੋਂ ਗੁਰਬਾਣੀ ਸਿੱਖ ਪੜ੍ਹਦਾ ਸਾਧ ਸੰਗਤ ਜੀ, ਤੇ ਗੁਰਬਾਣੀ ਸਾਡੇ ਪਾਪਾਂ ਨੂੰ ਸਾੜ ਦਿੰਦੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰਬਾਣੀ ਸਾਡੇ ਪਾਪ ਸਾੜ ਦਿੰਦੀ, ਸਾੜ ਦਿੰਦੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਗੁਰੂ ਦੇ ਪਿਆਰਿਓ ਗੁਰਬਾਣੀ ਦੇ ਨਾਲ ਜੁੜੋ ਹਮੇਸ਼ਾ ਲਈ। ਸਾਧ ਸੰਗਤ ਜੀ, ਧੰਨ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਘਰ ਦੇ ਵਿੱਚ ਇੱਕ ਰੋਜ਼ਾਨਾ ਪਾਠ ਸਾਧ ਸੰਗਤ ਜੀ ਸਰਵਣ ਕਰਿਆ ਕਰੋ, ਚਾਹੇ ਆਪ ਕਰ ਲਿਆ ਕਰੋ, ਚਾਹੇ ਸਾਧ ਸੰਗਤ ਜੀ ਮੋਬਾਇਲ ਰਾਹੀਂ ਕਰ ਲਿਆ ਕਰੋ। ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰਿਆ ਕਰੋ, ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ। ਤੇ ਧੰਨ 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 ਬਾਬਾ ਦੀਪ ਸਿੰਘ ਜੀ ਮਹਾਰਾਜ ਖੰਡੇ ਵਾਲੀ ਸੱਚੀ ਸਰਕਾਰ ਨੂੰ ਯਾਦ ਕਰਿਆ ਕਰੋ ਸਾਧ ਸੰਗਤ ਜੀ, ਕਿਸੇ ਗੱਲ ਦਾ ਘਾਟਾ ਨਹੀਂ ਰਹਿਣਾ। ਤੇ ਆਓ ਸਾਧ ਸੰਗਤ ਜੀ, ਜੇ ਆਪਾਂ ਜ਼ਿਆਦਾ ਹੋਰ ਵਿਚਾਰਾਂ ਕਰਨ ਲੱਗੇ ਤੇ ਸਾਧ ਸੰਗਤ ਜੀ ਫਿਰ ਆਪਾਂ ਰਿਕਾਰਡਿੰਗ ਤਾਂ ਬਣਾ ਲੈਂਦੇ ਹਾਂ, ਸਾਧ ਸੰਗਤ ਜੀ ਕਰ ਲੈਂਦੇ ਹਾਂ, ਤੇ ਸੰਗਤ ਨੂੰ ਇੰਨੀ ਰਿਕਾਰਡਿੰਗ ਵੇਖਣੀ ਵੀ ਸਾਧ ਸੰਗਤ ਜੀ ਔਖੀ ਹੁੰਦੀ ਹੈ। ਤੇ ਗੁਰੂ ਦੇ ਪਿਆਰਿਓ ਆਪਾਂ ਫੇਰ ਬਾਕੀ ਦੀਆਂ ਵਿਚਾਰਾਂ ਕਰਾਂਗੇ ਸਾਧ ਸੰਗਤ ਜੀ। ਤੋਂ ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਸ਼ਬਦਾਂ ਨੂੰ, ਇਹਨਾਂ ਦੀਵਾਨਾਂ ਨੂੰ ਗਾਂਹ ਦੀ ਗਾਂਹ ਪਹੁੰਚਾਇਆ ਕਰੋ, ਆਪਣੇ ਪੁੰਨ ਬਣਾਇਆ ਕਰੋ ਸਾਧ ਸੰਗਤ ਜੀ। ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਹਮੇਸ਼ਾ ਲਈ ਸੱਚੇ ਪਾਤਸ਼ਾਹ ਆਪ ਜੀ ਦਾ ਧੰਨਵਾਦ ਕਰਦੇ ਹਾਂ ਸਾਧ ਸੰਗਤ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰਿਆਂ ਦੇ ਸਿਰ ਦੇ ਉੱਤੇ ਹੱਥ ਰੱਖਣ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਧੰਨ ਧੰਨ ਬਾਬਾ ਮਾਫ ਕਰਨਾ ਸਾਧ ਸੰਗਤ ਜੀ ਭਗਤ ਰਾਮਾਨੰਦ ਜੀ ਸਾਧ ਸੰਗਤ ਜਿਨ੍ਹਾਂ ਨੇ ਸਾਡੀ ਝੋਲੀ ਵਿੱਚ ਹੁਕਮ ਪਾਇਆ ਸਾਧ ਸੰਗਤ ਜੀ, ਉਹਨਾਂ ਦਾ ਹੁਕਮ ਅਸੀਂ ਪੱਲੇ ਬੰਨ੍ਹੀਏ, ਹੁਕਮ ਕਮਾਈਏ ਤਾਂ ਫਿਰ ਕੀ ਬਣੂਗਾ ਸਾਧ ਸੰਗਤ ਜੀ, ਕੀ ਮਿਲੂਗਾ ਸਾਨੂੰ ਸਾਧ ਸੰਗਤ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੋ ਸਾਧ ਸੰਗਤ ਜੀ ਦਾਸ ਨੂੰ ਜੋ ਕਨੈਕਟ ਕਰਨ ਦਾ ਸਮਾਂ ਉਹ ਭਾਈ ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੈ। ਸੁਬਾਹ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਸੰਗਤ ਕਨੈਕਟ ਕਰ ਸਕਦੀ ਹੈ। ਵੱਧ ਤੋਂ ਵੱਧ ਭਾਈ ਆਪਣੇ ਪਿੰਡਾਂ ਸ਼ਹਿਰਾਂ 'ਚ ਦੀਵਾਨ ਲੀਕੋ, ਤੇ ਸਾਧ ਸੰਗਤ ਜੀ, ਧੰਨ ਧੰਨ ਖੰਡੇ ਵਾਲੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਧ ਸੰਗਤ ਜੀ, ਆਪ ਜੀ ਦੇ ਪੁੰਨ ਬਣਨਗੇ ਤੇ ਪੁੰਨ ਸਾਧ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਜਮ੍ਹਾਂ ਕਰਾਓ ਸਾਧ ਸੰਗਤ ਜੀ, ਤੇ ਪਾਤਸ਼ਾਹ ਬਹੁਤ ਆਪ ਜੀ ਦੇ ਉੱਪਰ ਮਿਹਰ ਭਰਿਆ ਹੱਥ ਰੱਖਣਗੇ ਸੱਚੇ ਪਾਤਸ਼ਾਹ। ਆਪ ਜੀ ਹਮੇਸ਼ਾ ਹੀ ਸਾਧ ਸੰਗਤ ਜੀ ਸੁਖੀ ਰਹੋਗੇ। ਸ਼ਬਦ ਦਾ ਲੜ ਫੜੋ ਸਾਧ ਸੰਗਤ ਜੀ, ਦੇਹੀਆਂ ਨੂੰ ਨਹੀਂ ਮੰਨਣਾ ਆਪਾਂ ਸਾਧ ਸੰਗਤ ਜੀ, ਕਿਸੇ ਸਮਾਧ ਨੂੰ ਨਹੀਂ ਮੰਨਣਾਗਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ, ਸ਼ਬਦ ਦੇ ਨਾਲ ਜੁੜਨਾ ਸਾਧ ਸੰਗਤ ਜੀ। ਤੋ ਸਾਧ ਸੰਗਤ ਜੀ, ਇੱਥੇ ਭੁੱਲਾਂ ਚੁੱਕਾਂ ਮਾਫ ਕਰੀਏ। ਸਾਧ ਸੰਗਤ ਜੀ, ਹਮੇਸ਼ਾ ਲਈ ਦਾਸ ਨੂੰ ਵੀ ਸੀਸ ਦੇਣੀ ਗੁਰੂ ਦੇ ਪਿਆਰਿਓ ਕਿ ਤੁਹਾਡੇ ਜੋੜਿਆਂ ਦੀ ਸੇਵਾ ਇਸ ਤਰ੍ਹਾਂ ਕਰਦੇ ਰਹੀਏ ਗੁਰੂ ਦੇ ਪਿਆਰਿਓ। ਸਾਰੀਆਂ ਸੰਗਤਾਂ ਸਾਧ ਸੰਗਤ ਜੀ ਇੱਕ ਵਾਰੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।